ਦੁੱਧ ਪਵਾ ਲਓ ਭਾਈਓ ਤੇ ਭੈਣੋ, ਦੁੱਧ।
ਅੱਜ ਬੜੀ ਲੇਟ ਹੋ ਗਏ ਚਾਚਾ ਜੀ ਦੁੱਧ ਨੂੰ ਤੁਸੀਂ, ਮੈਂ ਕਦੋਂ ਦੀ ਉਡੀਕੀ ਜਾਨੀ ਆ।
ਓ ਪੁੱਤ, ਦੁੱਧ ਭਾਰਾ ਹੀ ਬਾਹਲਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਮੈਥੋਂ ਚੱਕਿਆ ਹੀ ਨਹੀਂ ਗਿਆ। ਉਤੋਂ ਚੰਨੀ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ, ਤੜਕੀ ਤੜਕੇ ਮੈਂ ਉਹਨੂੰ ਲੱਭੀ ਜਾਨਾ। ਲਾ ਮੈਂ ਢੱਕਣ ਖੋਲਦਾ, ਤੂੰ ਦੁੱਧ ਪਵਾ ਲੈ। ਓਏ ਆ ਕੌਣ ਆ ਓਏ?
ਬੋ ਮੈਂ ਤਾਂ ਡਰ ਗਈ, ਓਏ ਵਿੱਚੋਂ ਕੀ ਨਿਕਲਿਆ ਆ?
ਓਏ ਚੰਨੀ, ਤੂੰ ਕਿੱਧਰੋਂ ਢੋਲ 'ਚ ਵੜਿਆ ਬੈਠਾ ਓਏ? ਮੈਂ ਤੈਨੂੰ ਕਿਤੇ ਕਿਤੇ ਲੱਭੀ ਗਿਆ ਭਾਈਓ ਤੇ ਭੈਣੋ। ਓ ਯਾਰ ਬਾਈ, ਓ ਮੈਂ ਤਾਂ ਢੋਲ ਸਾਫ਼ ਕਰਨ ਅੰਦਰ ਵੜਿਆ ਸੀ, ਪਤਾ ਨਹੀਂ ਕਿਹਨੇ ਉੱਤੇ ਢੱਕਣ ਲਾਤਾ, ਕਿਹੜਾ ਕੰਜਰ ਨੇ ਮੈਨੂੰ ਵਿੱਚ ਹੀ ਬੰਦ ਕਰਤਾ। ਓਏ ਤਾਂ ਹੀ ਮੈਂ ਕਹਾਂ ਵੀ ਢੋਲ ਇੰਨਾ ਭਾਰੀ, ਪਤੰਦਰ ਦਾ ਸਾਈਕਲ ਇੱਕ ਪਾਸੇ ਜੇ ਨੂੰ ਤੁਰਿਆ ਜਾਂਦਾ, ਕੰਜਰ ਦਿਆ ਤੂੰ ਅੰਦਰ ਵੜਿਆ ਬੈਠਾ। ਵੇ ਮੈਂ ਕਿਹੜਾ ਸ਼ੌਂਕ ਨੂੰ ਬੈਠਾ, ਮੈਨੂੰ ਪਤਾ ਨਹੀਂ ਕਿਹੜਾ ਕੰਜਰ ਨੇ ਅੰਦਰ ਬੰਦ ਕਰਤਾ, ਪਤਾ ਨਹੀਂ ਤੈਂ ਕਰਤਾ, ਪਤਾ ਨਹੀਂ ਕਿਸੇ ਹੋਰ ਨੇ ਕਰਤਾ। ਓਏ।
ਓਹੋ, ਤੁਹਾਡੀ ਲੜਾਈ 'ਚ ਹੁਣ ਮੇਰਾ ਦੁੱਧ ਦਾ ਕੀ ਬਣੂ? ਮੈਂ ਤਾਂ ਅੱਜ ਖੀਰ ਧਰਨੀ ਸੀਗੀ। ਹੈਂ, ਤੁਸੀਂ ਹੁਣ ਦੁੱਧ ਨਹੀਂ ਲੈ ਕੇ ਆਏ, ਇਹਦੇ 'ਚ ਪਾ ਕੇ ਢੋਲ 'ਚ ਚੰਨੀ ਨੂੰ ਚੱਕ ਲਿਆ।
ਓ ਭਾਬੀ ਜੀ, ਓ ਸੋਨੂੰ ਦੁੱਧ ਦੀ ਪਈ ਆ, ਮੇਰਾ ਸਾਹ ਬੰਦ ਹੋ ਜਾਣਾ ਤੀ ਅੰਦਰ।